ਸਮਰਾਲਾ ਨਜ਼ਦੀਕ ਪਿੰਡ ਮੁਸ਼ਕਾਬਾਦ ਵਿਖੇ ਬਾਇਓ ਗੈਸ ਪਲਾਂਟ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿੰਡ ਦੀ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਪਿਛਲੇ 2 ਸਾਲਾਂ ਤੋਂ ਸੰਘਰਸ਼ ਵਿੜਿਆ ਜਾ ਰਿਹਾ ਹੈ ਜਿਸ ਦੇ ਤਹਿਤ ਪਿਛਲੇ 29 ਦਿਨਾਂ ਤੋਂ ਅਣਮਿੱਠੇ ਸਮੇਂ ਲਈ ਫੈਕਟਰੀ ਸਾਹਮਣੇ ਧਰਨਾ ਲਗਾਇਆ ਗਿਆ ਮੁਸ਼ਕਾਬਾਦ ਵਿਖੇ ਲਗੇ ਧਰਨੇ ਦੀ ਹਮਾਇਤ ਵਿੱਚ ਪਿੰਡ ਟੱਪਰੀਆਂ ਦੇ ਖੇਰਨੀਆ ਵਾਸੀਆਂ ਨੇ ਲੋਕ ਸਭਾ ਚੋਣਾ ਹਲਕਾ ਫਤੇਗੜ ਸਾਹਿਬ ਦਾ ਮੁਕੰਮਲ ਬਾਈਕਾਟ ਕੀਤਾ ਗਿਆ ਲੋਕਤੰਤਰ ਦੇ ਅਧਿਕਾਰ ਮੁਤਾਬਕ ਲੋਕ ਸਭਾ ਚੋਣਾਂ ਦੌਰਾਨ ਐਸਐਸਪੀ ਅਮਨੀਤ ਕੌਂਡਲ ਅਤੇ ਨਾਇਬ ਤਹਿਸੀਲਦਾਰ ਮੌਕੇ ਤੇ ਪੋਲਿੰਗ ਬੂਥ 'ਚ ਪੁੱਜ ਕੇ ਪਿੰਡ ਵਾਸੀਆਂ ਨੂੰ ਆਪਣੇ ਵੋਟਾਂ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰਦੇ ਹੋਏ ਵੋਟ ਪਾਉਣ ਪ੍ਰਤੀ ਪ੍ਰੇਰਿਤ ਕਰਦੇ ਹੋਏ ਪਿੰਡ ਵਾਸੀਆਂ ਨੂੰ ਜਾਗਰੂਕ ਕੀਤਾ ਮੁਸਕਾਬਾਦ ਦੇ ਸਾਬਕਾ ਸਰਪੰਚ ਨੇ ਦੱਸਿਆ ਕਿ ਇਹ ਬਾਇਓ ਗੈਸ ਪਲਾਂਟ ਨੂੰ ਬੰਦ ਕਰਵਾਉਣ ਦੇ ਵਿਰੋਧ ਪਿਛਲੇ 29 ਦਿਨਾਂ ਤੋਂ ਮਿੱਥੇ ਸਮੇਂ ਲਈ ਧਰਨਾ ਲਗਾਇਆ ਗਿਆ ਹੈ ਉਹਨਾਂ ਕਿਹਾ ਕਿ ਇੰਨੀ ਗਰਮੀ ਵਿੱਚ ਬੀਬੀਆਂ ਪਰਿਵਾਰਾ ਸਮੇਤ ਤਰਨੇ ਵਿੱਚ ਬੈਠ ਕੇ ਫੈਕਟਰੀ ਬੰਦ ਕਰਾਉਣ ਲਈ ਡਟੀਆਂ ਹੋਈਆਂ ਹਨ ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਨੇ ਹੁਣ ਇੱਕ ਵੀ ਵੋਟ ਨਹੀਂ ਪਾਈ ਅਤੇ ਸਾਰੀ ਸਿਆਸੀ ਪਾਰਟੀਆਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਅਜੇ ਤੱਕ ਜੀ ਇੱਕ ਵੀ ਵੋਟ ਨਹੀਂ ਭੁਗਤੀ ਪਿੰਡ ਵਿੱਚੋਂ ਨਾ ਸ਼ਾਮ ਤੱਕ ਭੁਗਤਨੀ ਹੈ ਜੀ ਕੋਈ ਬਾਈਕਾਟ ਸਟਾ ਸਾਰੇ ਨਗਰਾਂ ਦਾ ਫੈਸਲਾ ਜਿੱਥੇ ਜਿੱਥੇ ਫੈਕਟਰੀਆਂ ਲੱਗ ਰਹੀਆਂ ਨੇ ਜੀ ਸਾਡੀ ਕਮੇਟੀ ਅਲੱਗ ਬਣੀ ਹੋਈ ਹੈ ਉਹਨਾਂ ਸਾਰੀ ਜਗ੍ਹਾ ਬਾਈਕਾਟੇ ਕੀਤਾ ਹੈ ਜੀ ਕਿਤੇ ਵੀ ਕੋਈ ਵੋਟ ਨਹੀਂ ਪੈ ਰਹੀ ਇਸ ਤੋਂ ਬਿਨਾ ਕਿੰਨੇ ਕਿਹੜੇ ਕਿਹੜੇ ਪਿੰਡ ਨਹੀਂ ਜੀ ਅਸੀਂ ਇਸ ਤੋਂ ਬਿਨਾ ਜੀ ਸਾਡੇ ਜਿਵੇਂ ਟਪਰੀਆਂ ਹੋ ਗਿਆ ਖਿਰਨੀ ਆਉ ਗਿਆ ਜਿਹੜੇ ਤੁਹਾਡੇ ਹੋਰ ਨਾ ਨਹੀਂ ਨੇੜੇ ਦੇ ਪਿੰਡ ਨੇ ਉੱਥੇ ਵੀ ਵੋਟ ਬਹੁਤ ਜਿਆਦਾ ਘਟ ਪੈ ਰਹੀ ਹੈ ਜੀ ਜਿਵੇਂ ਕੰਗਰਾਲੀ ਰਾਜਪੁੱਤਾਂ ਛੇ ਪਿੰਡ ਹੋ ਗਏ ਜੀ ਭੂੰਦਰੀ ਦੇ ਤਿੰਨ ਚਾਰ ਪਿੰਡ ਹੋ ਗਏ ਖਾੜਾ ਬਹੁਤ ਬਾਈਕਟ ਬਹੁਤ ਪਿੰਡਾਂ ਵਿੱਚ ਜੀ ਤੁਹਾਡੇ ਨਾਲ ਕਿਸੇ ਸੀਨੀਅਰ ਅਫਸਰ ਨੇ ਰਾਸਤਾ ਤਾਂ ਕੀਤਾ ਹੋਣਾ ਕੋਈ ਗੱਲ ਕੀਤੀ ਹੋਣੀ ਆ ਵੋਟਾਂ ਆਉਣ ਨੂੰ ਲੈ ਕੇ ਆਉਣਾ ਅਸੀਂ ਆਪਨੇ ਤਹਿਿਲਰ ਸਾਹਿਬ ਵੀ ਆਈ ਸੀ ਇਹ ਵੀ ਕਹਿੰਦੇ ਸੀ ਵੋਟ ਪਾਉਣ ਨੂੰ ਅਸੀਂ ਕਿਹਾ ਵੀ ਹੁਣ ਤਾਂ ਲੋਕਾਂ ਦਾ ਫੈਸਲਾ ਸਾਰਿਆਂ ਦਾ ਕੀਤਾ ਵੀ ਅਸੀਂ ਇਹਦੇ ਜੁਣ ਨਾਮ ਅਜੀ ਕਿਹੜਾ ਪਿੰਡ ਬਾਜੀ ਕੈਪਟਨ ਹਰਜਿੰਦਰ ਸਿੰਘ ਟੱਪਰੀਆਂ ਪਿੰਡ ਆ ਮੇਰਾ ਤੇ ਮੁਸਕਾਬਾਦ ਆ ਇੱਕ ਪਾਰਟੀ ਆ ਅਸੀਂ ਅੱਜ ਜੋ ਇੱਥੇ ਸਾਡਾ ਧਰਨਾ ਲੰਬੇ ਸਮੇਂ ਤੋਂ ਚੱਲਦਾ ਹੈ ਇਹ ਸਾਡੇ ਆ ਇੱਕ ਫੈਕਟਰੀ ਲੱਗ ਰਹੀ ਆ ਮਾਯੂ ਗੈਸ ਪਲੈਂਟ ਬੋਲਦੇ ਨੇ ਲੇਕਿਨ ਹੈ ਇਹ ਬਹੁਤ ਖਤਰਨਾਕ ਇੱਥੇ ਤੁਹਾਨੂੰ ਪਤਾ ਮethane ਗੈਸ ਵਗੈਰਾ ਬਣਦੀ ਹੈ ਉਸ ਤੋਂ ਇਹਨਾਂ ਨੇ ਕਨਵਰਟ ਕਰਨਾ CNG ਚ ਇਹਦਾ ਦੇਖੋ ਜੋ ਪਾਣੀ ਵੀ ਦਾ ਆ ਕਰਨਾ ਇਹਨਾਂ ਨੇ ਖਰਾਬ ਕਰਨਾ ਕਿਉਂਕਿ ਜਿਹੜਾ ਵਾਤਾਵਰਨ ਸਾਰਾ ਵਿਗੜਨਾ ਇਹਦੇ ਨਾਲ ਕਿਉਂਕਿ ਹਵਾ ਦੇ ਵਿੱਚ ਜਿਹੜੀ ਗੈਸ ਜਾਣੀ ਹੈ ਜਦੋਂ ਟ੍ਰੀਟ ਕਰਨੀ ਆ ਉਹਦਾ ਪਾਣੀ ਸਾਰਾ ਗਰਾਊਂਡ ਦੇ ਵਿੱਚ ਪਾਉਣਾ ਇਹਨਾਂ ਨੇ ਇਹ ਸਾਡੀ ਗ੍ਰੀਨ ਬੈਲਟ ਹੈ ਬਹੁਤ ਵਧੀਆ ਬੈਲਟ ਹੈ ਇਹੀ ਇੱਕ ਪਾਣੀ ਸਾਡਾ ਬਚਿਆ ਹੋਇਆ ਹੈ ਸਾਡੀ ਸਬਜ਼ੀ ਵਾਲੀ ਬੈਲਟ ਹੈ ਔਰ ਇਹਨੂੰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ ਬਹੁਤ ਅਸੀਂ ਪ੍ਰਸ਼ਾਸਨ ਅੱਗੇ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਅਧਿਕਾਰੀ ਸਾਡੇ ਕੋ ਆਏ ਵੀ ਲੇਕਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ ਹੈ ਨਾ ਹੀ ਸਾਡੀ ਗੱਲ ਸੁਣੀ ਹੈ ਸਿਰਫ ਸਾਡੇ ਉੱਤੇ ਤੁਹਾਡੀ ਅਲੀਗੇਸ਼ਨ ਲਾਉਂਦੇ ਨੇ ਤੁਸੀਂ ਇਹਨੂੰ ਕਿਵੇਂ ਰੋਕਦੇ ਹੋ ਕਿਵੇਂ ਤੁਸੀਂ ਕਰ ਸਕਦੇ ਹੋ ਇਹ ਚੰਗੀ ਫੈਕਟਰੀ ਹੈ ਸਾਨੂੰ ਇਹਦੇ ਵਧੀਆ ਗੁਣ ਦੱਸਦੇ ਨੇ ਲੇਕਿਨ ਜੋ ਹੁਣ ਆਪਾਂ ਆਮ ਦੇਖਦੇ ਆਂ ਅੱਜ ਕੱਲ ਦੀ ਦੁਨੀਆ ਪੜ੍ਹੀ ਲਿਖੀ ਹੈ ਸਾਰਿਆਂ ਨੂੰ ਪਤਾ ਵੀ ਕਿਸ ਚੀਜ਼ ਦੇ ਕੀ ਬੈਨੀਫਿਟ ਨੇ ਕੀ ਨੁਕਸਾਨ ਨੇ ਸੋ ਇਸ ਕਰਕੇ ਅਸੀਂ ਇਸ ਵਿਰੋਧ ਦੇ ਵਿੱਚ ਬੜੇ ਉਪਰਾਲੇ ਕਰਕੇ ਅਸੀਂ ਕਹਿੰਦੇ ਆਂ ਵੀ ਇਹ ਜਿਹੜੀ ਫੈਕਟਰੀ ਆ ਇਥੇ ਨਹੀਂ ਲੱਗਣੀ ਚਾਹੀਦੀ ਜਿਹੜੀਆਂ ਦੂਸਰੀਆਂ ਫੈਕਟਰੀਆਂ ਵੀ ਲੱਗ ਰਹੀਆਂ ਨੇ ਉੱਥੇ ਪਿੰਡ ਵੱਲੋਂ ਬਾਈਕਟ ਪੂਰਨ ਬਾਈਕਟ ਕੀਤਾ ਹੋਇਆ ਹੁਣ ਤੱਕ ਕਿੰਨੀ ਕ ਬੋਟ ਹੈ ਜਿਹੜੀ ਪਿੰਡ ਵੱਲੋਂ ਦੇਖੋ ਜੀ ਸਾਡੇ ਟੱਪਰੀਆਂ ਪਿੰਡ ਦੀ ਹਾਲ ਤੱਕ ਇੱਕ ਵੀ ਵੋਟ ਨਹੀਂ ਪਈ ਔਰ ਨਾ ਹੀ ਸਾਡੇ ਟੱਪਰੀਆਂ ਪਿੰਡ ਦੀ ਸ਼ਾਮ ਤੱਕ ਵੋਟ ਪੈਣੀ ਹੈ ਸਾਡੇ ਬੂਥ ਦੋ ਪਿੰਡਾਂ ਦਾ ਲੱਗਦਾ ਸਾਡੇ ਪਿੰਡ ਜਿਹੜਾ ਲੱਗਦਾ ਹੈ ਹਰਿਓ ਤੇ ਟੱਪਰੀਆਂ ਦਾ ਹਰਿਓ ਖੁਰਦ ਦਾ ਹਰਿਓ ਖੁਰਦ ਦੇ ਕੁਸ਼ਕ ਲੋਕ ਆ ਰਹੇ ਨੇ ਕੁਸ਼ਕ ਉਹ ਵੀ ਬਾਈਕਟ ਕਰ ਰਹੇ ਨੇ لیکن 80 زیادہ تر ਸਾਡਾ ਜੋ ਪਿੰਡ ਆ ਸਾਡੇ ਪਿੰਡ ਦਾ ਤਾਂ ਪੂਰਨ ਬਾਈਕਾਟ ਹੈ ਕਿਉਂਕਿ ਇਸ ਫੈਕਟਰੀ ਦੇ ਮਨਿਸਬਤ ਹੀ ਸਾਰਾ ਕੁਝ ਹੋਇਆ ਅਸੀਂ ਫੇਰ ਵੀ ਦੇਖੋ ਭਗਵਾਨ ਰਮਨ ਸਾਹਿਬ ਨੂੰ ਅਸੀਂ ਕਹਿੰਨੇ ਦੇਖੋ ਸਾਡੇ ਸੀਐਮ ਸਾਹਿਬ ਨੇ ਉਸ ਤੋਂ ਬਾਅਦ ਪਾਇਲ ਅਸੈਂਬਲੀ ਕੰਸਟੀਟੂਐਂਸੀ ਹੁਣ ਮੈਂ ਸਮਰਾਲਾ ਦੇ ਸਟਾਰਟ ਕੀਤੇ ਵਿਜ਼ਿਟ ਕਰਨੇ ਔਰ ਮੇਰੇ ਸਾਰੇ ਹੀ ਜ਼ਿਲ੍ਹੇ ਦੇ ਅਫਸਰ ਵਕਫਾ ਖੁਨਾ ਦੀ ਡਿਊਟੀਆਂ ਲਾਈਆਂ ਹੋਈਆਂ ਔਰ ਸਾਨੂੰ ਜਿਹੜੀ ਸੀਐਪੀਐਫ ਦੀ ਫੋਰਸ ਮਿਲੀ ਹੈ ਉਹ ਵੀ ਸਾਰੀ ਤਾਂ ਨਾਤੇ ਔਰ ਉਹਨਾਂ ਦੇ ਵੀ ਅਫਸਰ ਆਏ ਹੋਏ ਸਾਰਿਆਂ ਨੂੰ ਅਸੀਂ ਬਾਈ ਨੇਮ ਸੈਕਟਰ ਵਾਈਜ਼ ਡਿਵਾਈਡ ਕੀਤਾ ਹੋਇਆ ਅੰਡ ਮੇਰੇ ਡੀਆਈਜੀ ਮੈਮ ਵੀ ਥੋੜੀ ਦੇਰ ਪਹਿਲਾਂ ਇੱਥੇ ਚੈੱਕ ਕਰਕੇ ਗਏ ਆ ਸੋ ਪੁਲਿਸ ਵੱਲੋਂ ਸਾਡੇ ਪੂਰੇ ਪੁਖਤਾ ਪ੍ਰਬੰਧ ਹੈ ਔਰ ਅਸੀਂ ਵੋਟਰਸ ਨੂੰ ਹੀ ਅਪੀਲ ਕਰਦੇ ਕਿ ਪਲੀਜ਼ ਤੁਸੀਂ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼ ਕਰੋ ਮੈਮ ਸਵੇਦਨਸ਼ੀਨ ਹੋ ਰਹੀਆਂ ਸਾਰੀਆਂ ਜੇ ਸਾਰੇ ਪਾਸੇ ਦੇਖੀ ਆਪਣੇ ਹਲਕੇ ਖੰਨੇ ਦੇ ਵਿੱਚ ਆ ਜਿੱਥੇ-ਜਿੱਥੇ ਤੁਹਾਡੀ ਡਿਊਟੀ ਸੰਬੰਧਿਆ ਸਵੇਦਨਸ਼ੀਨ ਹੈ ਸਾਰਾ ਕੁਝ ਸਵੇਦਨਸ਼ੀਨ ਮਤਲਬ ਕਿ ਸਹੀ ਤਰੀਕੇ ਨਾਲ ਹੋ ਰਹੀਆਂ ਸਵੇਦਨਸ਼ੀਨ ਕੱਕਾ ਉਲਟ ਹੁੰਦਾ ਹੈ ਮੈਮ ਗੱਲ ਕਰੀਏ ਤਿੰਨ ਪਿੰਡਾਂ ਦਾ ਬਾਈਕਾਟ ਸੀ ਗਿਆ ਮੁਸ਼ਕਾਬਾਦ ਟਪੜੀਆਂ ਤੇ ਕੀ ਨੇ ਆ ਕੀ ਹੁਣ ਤੱਕ ਇਹ VOTING ਹੋ ਚੁੱਕੀ ਆ ਦੇਖੋ ਜੀ ਮੁਸ਼ਕਾਬਾਦ ਤਾਂ ਹਲੇ ਲੋਕਲ ਲੋਕਾਂ ਦੀ ਨਹੀਂ ਹੋਈ ਜੋ ਮੈਨੂੰ ਪਤਾ ਲੱਗਿਆ ਬਾਕੀ ਡੀਟੇਲ ਤੁਹਾਨੂੰ ਅੰਦਰ ਜਿਹੜੇ ਸਿਵਲ ਦੇ ਆਫੀਸਰਸ ਆ ਬੈਟਰ ਦੇ ਸਕਦੇ ਪਰ ਜੋ ਕਿ ਮੈਨੂੰ ਆਪਣੇ DSP ਸਾਹਿਬ ਨੇ ਰਿਪੋਰਟ ਦਿੱਤੀ ਹੈ ਟਪੜੀਆਂ ਔਰ ਤੀਜਾ ਜਿਹੜਾ ਤੁਸੀਂ ਦੱਸ ਰਹੇ ਉੱਥੇ ਵੋਟ ਸਪੈਨਿੰਗ ਸ਼ੁਰੂ ਹੋ ਗਈ ਹੈ ਔਰ ਇਦਾਂ ਹੀ ਕੁੰਗਰਾਲੀ ਰਾਜਪੂਤਾਂ ਚ ਵੀ ਜਿਹੜਾ ਸਦਰ ਚਾ ਉੱਥੇ ਵੀ ਕੁਝ ਲੋਕਾਂ ਨੇ ਪਿੰਡ ਦੇ ਵੋਟ ਪਾ ਦਿੱਤੀ ਹੈ ਇਸੇ ਕਰਕੇ ਮੈਂ ਹੀ ਅਪੀਲ ਕਰਾਂਗੀ ਕੇ ਪੁਲਿਸ ਵੱਲੋਂ ਜੀ ਸਾਰੀ ਸਿਕਿਉਰਿਟੀ ਹੈ ਹਰ ਹਰ ਜਿਹੜਾ ਵੋਟਰ ਹੈ ਉਹ ਬਿਲਕੁਲ ਹੀ ਬਿਨਾ ਕਿਸੇ ਡਰ ਭਾਵਿਆ ਕਿਸੇ ਪ੍ਰੈਸ਼ਰ ਦੇ ਆ ਕੇ ਆਪਣੀ ਵੋਟ ਪਾ ਸਕਦਾ ਹੈ ਬਾਕੀ ਇਟ ਇਜ਼ ਅ ਪਰਸਨਲ ਚੋਇਸ ਸਾਡੇ ਵੱਲੋਂ ਬਸ ਇਹ ਹੈ ਕਿ ਹਰ ਬੰਦਾ ਆਪਣੀ ਵੋਟ ਦੇ ਰਾਈਟ ਜ਼ਰੂਰ ਐਕਸਰਸਾਈਜ਼ ਕਰੇ ਸਾਰੇ ਕਿਤੇ ਅਮਨ ਆ ਮਾਨਾ ਜੀ ਤੁਸੀਂ ਸਾਰੇ ਕਿਤੇ ਪੁੱਤਾ ਕਰੇ ਠੀਕ ਹੈ ਪਰ ਹਾਂਜੀ ਹਾਂਜੀ ਆਲਵੇਜ਼ ਵੈਲ ਟਿਲ ਨਾ ਟੱਚ ਮੈਟ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਅੱਜ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਸੰਬੰਧੀ ਵੋਟਾਂ ਪਈਆਂ ਜਾ ਰਹੀਆਂ ਨੇ ਤੇ ਸਮਰਾਲਾ ਵਿੱਚ ਜਿਹੜਾ ਪਿੰਡਾ ਉੱਥੇ ਵੀ ਸਾਰੇ ਪਿੰਡਾਂ ਦੇ ਵਿੱਚ ਸ਼ਾਂਤੀਪੂਰਨ ਮੋਟਾਂ ਦਾ ਕੰਮ ਚੱਲ ਰਿਹਾ ਹੈ ਅਸੀਂ ਪਿੰਡ-ਪਿੰਡ ਇਹੀ ਦੇਖ ਰਹੇ ਸੀਗੇ ਪ੍ਰੋਗਰਾਮ ਸਾਰਾ ਵੀ ਸ਼ਾਂਤੀਪੂਰਨ ਚੱਲ ਰਿਹਾ ਹੈ ਕਿ ਨਹੀਂ ਪਿੰਨ ਮੁਸਕਾਬਾਦ ਦਾ ਵੀ ਕੋਈ ਇਸ਼ੂ ਹੈਗਾ ਇਹਨਾਂ ਦਾ ਕੋਈ ਫੈਕਟਰੀ ਦਾ ਉਸ ਬੰਦੇ ਇਹਨਾਂ ਨੇ ਪੋਸਟ ਲਾਇਬ੍ਰੇਰੀ ਪ੍ਰਿੰਟ ਵਿੱਚ ਬਾਈਕਾਟ ਕੀਤਾ ਹੋਇਆ ਹੈ ਪਰੰਤੂ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਸਰਪੰਚ ਸਾਹਿਬ ਤੇ ਪੋਜ਼ਿਟਿਵ ਇਹਨਾਂ ਨਾਲ ਗੱਲ ਹੋਈ ਹੈ ਇਹ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਕਰਕੇ ਪਿੰਡ ਨਾਲ ਤੇ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਵੋਟਾਂ ਪਾਵਾਂਗੇ ਸਰ ਹੁਣ ਤੱਕ 3 ਘੰਟੇ ਹੋ ਚੁੱਕੇ ਆ ਪੋਲਿੰਗ ਦੀ ਗੱਲ ਕਰੀਏ ਤਾਂ ਕਿੰਨੀ ਜਿਹੜੀ ਵੋਟ ਆ ਪੈ ਚੁੱਕੀ ਆ ਪਿੰਡ ਦੀ ਦੇਖੋ ਪਿੰਡ ਵਿੱਚ ਹਲੇ ਇਹਨਾਂ ਕਿਉਂਕਿ ਬਾਈਕਾਟ ਸੀਗਾ ਸੱਤ ਵੋਟਾਂ ਪਈਆਂ ਨੇ ਉਹ ਵੀ ਈਡੀਸੀ ਪਈਆਂ ਨੇ ਪਰ ਮੇਰੇ ਨਾਲ ਹੁਣ ਗੱਲ ਕਰਨ ਤੋਂ ਬਾਅਦ ਪੋਜ਼ਿਟਿਵ ਇਹਨਾਂ ਨਾਲ ਇਹ ਗੱਲ ਕਰਨ ਗਏ ਨੇ ਧਰਨੇ ਤੇ ਆਪਣੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਵੋਟਾਂ ਪਾਣਗੇ ਫਿਲਹਾਲ ਪਿੰਡ ਦੀ ਕੋਈ ਵੋਟ ਨਹੀਂ ਪਈ ਤੀ ਨਹੀਂ ਪਿੰਡ ਦੀ ਕੋਈ ਵੋਟ ਨਹੀਂ ਪਈ ਹਲੇ ਹੋਰ ਦੋ ਇਹ 3-4 ਪਿੰਟ ਨੇ ਜੀ ਖੇਲੀਆਂ ਸੀਗਾ ਟੱਪੀਆਂ ਸੀਗਾ ਉੱਥੇ ਹੀ ਮੈਂ ਜਾਣ ਲੱਗਿਆ ਹੁਣ ਇਸ ਤੋਂ ਅੱਗੇ ਉੱਥੇ ਦੇਖਦੇ ਆ ਕਿਵੇਂ ਹੈ